ਪੰਜਾਬ ਵਿੱਚ ਕਾਂਗਰਸ ਦਾ ਕਾਟੋ ਕਲੇਸ਼ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਪਾਰਟੀ ਪ੍ਰਭਾਰੀ ਦਵਿੰਦਰ ਯਾਦਵ ਵੱਲੋਂ ਜਿੱਥੇ ਵਰਕਰਾਂ ਦੇ ਨਾਲ ਖੁੱਲੀ ਚਰਚਾ ਪ੍ਰੋਗਰਾਮ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੀਤਾ ਜਾ ਰਿਹਾ ਹੈ ਤੇ ਉਸੇ ਤਹਿਤ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਵੀ ਖੁੱਲੀ ਚਰਚਾ, ਖੁੱਲਾ ਜੰਗ ਦਾ ਅਖਾੜਾ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਪਹਿਲਾਂ ਰੋਪੜ ਦੇ ਵਿੱਚ ਬਲਿੰਦਰ ਢਿੱਲੋਂ ਤੇ ਵਰਕਰਾਂ ਦੇ ਵਿੱਚ ਜੰਮ ਕੇ ਬਹਿਸ ਹੋਈ, ਤਾਂ ਅੱਜ ਇਹੋ ਜਿਹੀ ਸਥਿਤੀ ਅੰਮ੍ਰਿਤਸਰ ਦੇ ਵਿੱਚ ਵੀ ਦੇਖਣ ਨੂੰ ਮਿਲੀ, ਜਿੱਥੇ ਖੁੱਲੀ ਚਰਚਾ ਪ੍ਰੋਗਰਾਮ ਰੱਖਿਆ ਗਿਆ ਸੀ ਅਤੇ ਉੱਥੇ ਵਰਕਰ ਆਪਸ ਦੇ ਵਿੱਚ ਜੰਮ ਕੇ ਬਹਿਸਬਾਜ਼ੀ ਕਰਦੇ ਹੋਏ, ਤੂੰ ਤੂੰ ਮੈਂ ਮੈਂ ਕਰਦੇ ਹੋਏ ਨਜ਼ਰ ਆਏ। ਤਾਂ ਸਟੇਜ ਤੋਂ ਤੇ ਸਟੇਜ ਤੋਂ ਨੀਚੇ ਇਸ ਤਰ੍ਹਾਂ ਦੇ ਤਸਵੀਰਾਂ ਕੈਮਰੇ 'ਚ ਕੈਦ ਹੋਈਆਂ, ਜਿਸ ਦੇ ਵਿੱਚ ਵਰਕਰ ਆਪਸ ਦੇ ਵਿੱਚ ਬਹਿਸਬਾਜ਼ੀ, ਤੂੰ ਤੂੰ ਮੈਂ ਮੈਂ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਨੂੰ ਲੈ ਕੇ ਕਿਹਾ ਜਾਂਦਾ ਹੈ ਕਿ ਕਾਂਗਰਸ ਦੇ ਵਿੱਚ ਇਹ ਸਥਿਤੀ ਜਿਹੜੀ ਹੈ ਨਵੀਂ ਨਹੀਂ ਹੈ, ਪੁਰਾਣੀ ਹੈ। ਹਰ ਪ੍ਰੋਗਰਾਮ ਦੇ ਵਿੱਚ ਇਸ ਤਰ੍ਹਾਂ ਦਾ ਹੀ ਮਾਹੌਲ ਦੇਖਣ ਨੂੰ ਮਿਲ ਰਿਹਾ। ਤਾਂ ਤਸਵੀਰਾਂ ਵਿੱਚ ਦੇਖੋ ਕਿ ਕਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਵੀ ਕਾਂਗਰਸ ਦਾ ਖੁੱਲੀ ਚਰਚਾ ਪ੍ਰੋਗਰਾਮ ਖੁੱਲਾ ਜੰਗ ਦਾ ਅਖਾੜਾ ਬਣਦਾ ਹੋਇਆ ਨਜ਼ਰ ਆ ਰਿਹਾ।
ਯਾਰ, ਮੇਰੀ ਇੱਕੋ ਹੀ ਬੇਨਤੀ ਸਾਰਿਆਂ ਨੂੰ ਹੱਥ ਜੋੜ ਕੇ, ਯਾਰ ਕੁਛ ਨਹੀਂ ਹੋਇਆ ਕਿ ਯਾਰ ਇਹ ਫੈਸਲੇ ਬੜੇ ਲੰਮੇ ਕਿਉਂ ਆਪਾਂ ਕਾਹਲੇ ਪੈਂਦੇ ਆ? ਬੈਠੋ ਯਾਰ, ਮੇਰੀ ਗੱਲ ਸੁਣੋ, ਸਾਰੇ ਬੈਠੋ ਯਾਰ ਪਿੱਛੇ ਯਾਰ। ਮੇਰਾ ਵੀਰ ਆਪਾਂ
ਮੇਰੀ ਬੇਨਤੀ ਹੈ, ਐਮਪੀ ਸਾਹਿਬ ਬੇਨਤੀ ਕਰ ਰਹੇ ਹੈ। ਰੰਧਾਵਾ ਸਾਹਿਬ, ਸੁਖਰਾਜ ਜੀ, ਸੁਖਰਾਜ ਜੀ ਬੈਠੋ, ਬੈਠੋ, ਕੋਈ ਗੱਲ ਨਹੀਂ, ਹਜੇ ਚਰਚਾ ਸ਼ੁਰੂ ਹੋਈ ਹੈ, ਹਜੇ ਚਰਚਾ ਸ਼ੁਰੂ ਹੋਈ ਹੈ, ਸਾਰਿਆਂ ਨੂੰ ਬੋਲਣ ਦਾ ਮੌਕਾ ਮਿਲੂਗਾ। ਜਦੋਂ ਐਮਪੀ ਸਾਹਿਬ ਨੇ ਸਭ ਨੂੰ ਬੇਨਤੀ ਕੀਤੀ ਹੈ, ਮੈਂਬਰ ਪਾਰਲੀਮੈਂਟ ਨੇ, ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ।
ਦੇਖੋ, ਇਹ ਸਾਂਝਾ ਸ਼ਹਿਰ ਆ, ਪਵਿੱਤਰ ਸ਼ਹਿਰ ਆ, ਇੱਥੇ ਸਾਰਿਆਂ ਦਾ ਸਤਿਕਾਰ ਆ। ਸਿੱਖ ਵੀ ਉਹਨੇ ਜ਼ਰੂਰੀ ਆ, ਹਿੰਦੂ ਵੀ ਉਹਨੇ ਜ਼ਰੂਰੀ। ਕੋਈ ਬੈਠੇ ਪਾਰਟੀ ਦਾ ਬੈਠੇ ਆ, ਤੁਸੀਂ ਆਪਣੀ ਗੱਲ ਕਰ ਲਓ, ਕਿਹੜੀ ਗੱਲ ਹੈ ਯਾਰ? ਇਹ ਪਾਰਟੀ ਦਾ ਪਾਰਟੀ ਦਾ ਬੈਠ ਰਿਹਾ, ਪਾਰਟੀ ਗੱਲ ਨੂੰ ਕੀ ਸੁਣਾ। ਹਾਂ, ਆਓ ਜਾਓ।
ਪੰਜਾਬ ਵਿੱਚ ਕਾਂਗਰਸ ਦਾ ਕਾਟੋ ਕਲੇਸ਼ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਪਾਰਟੀ ਪ੍ਰਭਾਰੀ ਦਵਿੰਦਰ ਯਾਦਵ ਵੱਲੋਂ ਜਿੱਥੇ ਵਰਕਰਾਂ ਦੇ ਨਾਲ ਖੁੱਲੀ ਚਰਚਾ ਪ੍ਰੋਗਰਾਮ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੀਤਾ ਜਾ ਰਿਹਾ ਹੈ ਤੇ ਉਸੇ ਤਹਿਤ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਵੀ ਖੁੱਲੀ ਚਰਚਾ, ਖੁੱਲਾ ਜੰਗ ਦਾ ਅਖਾੜਾ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਪਹਿਲਾਂ ਰੋਪੜ ਦੇ ਵਿੱਚ ਬਲਿੰਦਰ ਢਿੱਲੋਂ ਤੇ ਵਰਕਰਾਂ ਦੇ ਵਿੱਚ ਜੰਮ ਕੇ ਬਹਿਸ ਹੋਈ, ਤਾਂ ਅੱਜ ਇਹੋ ਜਿਹੀ ਸਥਿਤੀ ਅੰਮ੍ਰਿਤਸਰ ਦੇ ਵਿੱਚ ਵੀ ਦੇਖਣ ਨੂੰ ਮਿਲੀ, ਜਿੱਥੇ ਖੁੱਲੀ ਚਰਚਾ ਪ੍ਰੋਗਰਾਮ ਰੱਖਿਆ ਗਿਆ ਸੀ ਅਤੇ ਉੱਥੇ ਵਰਕਰ ਆਪਸ ਦੇ ਵਿੱਚ ਜੰਮ ਕੇ ਬਹਿਸਬਾਜ਼ੀ ਕਰਦੇ ਹੋਏ, ਤੂੰ ਤੂੰ ਮੈਂ ਮੈਂ ਕਰਦੇ ਹੋਏ ਨਜ਼ਰ ਆਏ। ਤਾਂ ਸਟੇਜ ਤੋਂ ਤੇ ਸਟੇਜ ਤੋਂ ਨੀਚੇ ਇਸ ਤਰ੍ਹਾਂ ਦੇ ਤਸਵੀਰਾਂ ਕੈਮਰੇ 'ਚ ਕੈਦ ਹੋਈਆਂ, ਜਿਸ ਦੇ ਵਿੱਚ ਵਰਕਰ ਆਪਸ ਦੇ ਵਿੱਚ ਬਹਿਸਬਾਜ਼ੀ, ਤੂੰ ਤੂੰ ਮੈਂ ਮੈਂ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਨੂੰ ਲੈ ਕੇ ਕਿਹਾ ਜਾਂਦਾ ਹੈ ਕਿ ਕਾਂਗਰਸ ਦੇ ਵਿੱਚ ਇਹ ਸਥਿਤੀ ਜਿਹੜੀ ਹੈ ਨਵੀਂ ਨਹੀਂ ਹੈ, ਪੁਰਾਣੀ ਹੈ। ਹਰ ਪ੍ਰੋਗਰਾਮ ਦੇ ਵਿੱਚ ਇਸ ਤਰ੍ਹਾਂ ਦਾ ਹੀ ਮਾਹੌਲ ਦੇਖਣ ਨੂੰ ਮਿਲ ਰਿਹਾ। ਤਾਂ ਤਸਵੀਰਾਂ ਵਿੱਚ ਦੇਖੋ ਕਿ ਕਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਵੀ ਕਾਂਗਰਸ ਦਾ ਖੁੱਲੀ ਚਰਚਾ ਪ੍ਰੋਗਰਾਮ ਖੁੱਲਾ ਜੰਗ ਦਾ ਅਖਾੜਾ ਬਣਦਾ ਹੋਇਆ ਨਜ਼ਰ ਆ ਰਿਹਾ।
ਯਾਰ ਮੇਰੀ ਇੱਕੋ ਹੀ ਬੇਨਤੀ ਸਾਰਿਆਂ ਨੂੰ, ਹੱਥ ਜੋੜ ਕੇ, ਯਾਰ ਕੁਛ ਨਹੀਂ ਹੋਇਆ ਕਿ ਯਾਰ ਇਹ ਫੈਸਲੇ ਬੜੇ ਲੰਮੇ ਕਿਉਂ ਆਪਾਂ ਕਾਹਲੇ ਪੈਂਦੇ ਆ? ਬੈਠੋ ਯਾਰ, ਮੇਰੀ ਗੱਲ ਸੁਣੋ, ਸਾਰੇ ਬੈਠੋ ਯਾਰ ਪਿੱਛੇ ਯਾਰ। ਮੇਰਾ ਵੀ ਆਪਾਂ
ਮੇਰੀ ਬੇਨਤੀ ਹੈ, ਐਮਪੀ ਸਾਹਿਬ ਬੇਨਤੀ ਕਰ ਰਹੇ ਹੈ, ਰੰਧਾਵਾ ਸਾਹਿਬ, ਸੁਖਰਾਜ ਜੀ, ਸੁਖਰਾਜ ਜੀ ਬੈਠੋ, ਬੈਠੋ, ਕੋਈ ਗੱਲ ਨਹੀਂ, ਹਜੇ ਚਰਚਾ ਸ਼ੁਰੂ ਹੋਈ ਹੈ, ਹਜੇ ਚਰਚਾ ਸ਼ੁਰੂ ਹੋਈ ਹੈ, ਸਾਰਿਆਂ ਨੂੰ ਬੋਲਣ ਦਾ ਮੌਕਾ ਮਿਲੂਗਾ। ਜਦੋਂ ਐਮਪੀ ਸਾਹਿਬ ਨੇ ਸਭ ਨੂੰ ਬੇਨਤੀ ਕੀਤੀ ਹੈ, ਮੈਂਬਰ ਪਾਰਲੀਮੈਂਟ ਨੇ, ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ।
ਦੇਖੋ, ਇਹ ਸਾਡਾ ਸ਼ਹਿਰ ਆ, ਪਵਿੱਤਰ ਸ਼ਹਿਰ ਆ, ਇੱਥੇ ਸਾਰਿਆਂ ਦਾ ਸਤਿਕਾਰ ਆ। ਸਿੱਖ ਵੀ ਉਹਨੇ ਜ਼ਰੂਰੀ ਆ, ਹਿੰਦੂ ਵੀ ਉਹਨੇ ਜ਼ਰੂਰੀ, ਕੋਈ ਬੈਠੇ ਪਾਰਟੀ ਦਾ ਬੈਠੇ ਆ। ਤੁਸੀਂ ਆਪਣੀ ਗੱਲ ਕਰ ਲਓ, ਕਿਹੜੀ ਗੱਲ ਹੈ ਯਾਰ? ਇਹ ਪਾਰਟੀ ਦਾ ਪਾਰਟੀ ਦਾ ਮੈਟਰ ਹੈ, ਪਾਰਟੀ ਕਰ ਲੂਗੀ ਥੋੜਾ। ਹਾਂ, ਆਪ ਜਾਓ।